ਮੈਂ ਨਟਵਰ ਲਾਲ ਪੇਸ਼ ਕਰਦਾ ਹਾਂ You 4 News ਤੋਂ ਪੰਜਾਬੀ ਖਬਰਾਂ। ਹੁਸ਼ਿਆਰਪੁਰ ਵਿਖੇ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਰੋਡ ਸ਼ੋਅ ਕੱਢਿਆ ਗਿਆ। ਇਹ ਰੋਡ ਸ਼ੋਅ ਕੱਢ ਕੇ ਡਾਕਟਰ ਰਾਜਕੁਮਾਰ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। ਚੋਣਵੀਂ ਜੰਗ ਦਾ ਐਲਾਨ ਕਰ ਦਿੱਤਾ ਹੈ, ਜਦਕਿ ਮੁੱਖ ਵਿਰੋਧੀ ਪਾਰਟੀ ਭਾਜਪਾ ਦੇ ਉਮੀਦਵਾਰ ਦੇ ਨਾਂ ਹੁਣ ਤੱਕ ਐਲਾਨ ਨਹੀਂ ਹੋਇਆ। ਡਾਕਟਰ ਰਾਜਕੁਮਾਰ ਦੇ ਰੋਡ ਸ਼ੋਅ ਤੋਂ ਬਾਅਦ ਹੋਰ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੀ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾਉਣਾ ਹੋਵੇਗਾ। ਇਹ ਸਾਰਾ ਇਕੱਠ ਡੀਸੀ ਢਾਬੇ ਚੱਬੇਵਾਲ ਵਿੱਚ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਸ-ਪਾਸ ਦੇ ਵਰਕਰਾਂ ਨੇ ਹਿੱਸਾ ਲਿਆ। ਇਸ ਰੋਡ ਸ਼ੋਅ ਦੇ ਮੌਕੇ ਵੱਡੀ ਗਿਣਤੀ ਵਿੱਚ ਕਾਰ, ਟਰੈਕਟਰਾਂ ਦਾ ਕਾਫਲਾ ਖਿੱਚ ਦਾ ਕੇਂਦਰ ਬਣਿਆ ਰਿਹਾ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ, ਜ਼ਿਲ੍ਹਾ ਪ੍ਰਧਾਨ ਡਾਕਟਰ ਕੁਲਦੀਪ ਨੰਦਾ, ਡਾਕਟਰ ਸ਼ਿਵ ਪੰਕਜ ਤੇ ਹੋਰ ਕਾਂਗਰਸੀ ਆਗੂ ਇਸ ਰੋਡ ਸ਼ੋਅ ਦੇ ਕਾਫਲੇ ਦੌਰਾਨ ਹਾਜ਼ਰ ਸਨ। ਇਹ ਰੋਡ ਸ਼ੋਅ ਰੋਸ਼ਨ ਗਰਾਊਂਡ ਸਮਾਪਤ ਹੋਇਆ, ਜਿੱਥੇ ਡਾਕਟਰ ਰਾਜ ਕੁਮਾਰ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਾਂਗਰਸ ਸਰਕਾਰ ਦੇ ਗੁਣਗਾਨ ਕੀਤੇ ਤੇ ਕਰੋੜਾਂ ਲੋਕਾਂ ਨੂੰ 72,000 ਰੁਪਏ ਹਰ ਸਾਲ ਉਹਨਾਂ ਦੇ ਅਕਾਊਂਟ ਵਿੱਚ ਆਉਣ ਦਾ ਲੋਲੀਪੌਪ ਦਿੱਤਾ ਤੇ ਨਰਿੰਦਰ ਮੋਦੀ ਨੂੰ ਗੱਪੀ ਪ੍ਰਧਾਨ ਮੰਤਰੀ ਦੱਸਿਆ। ਇਸ ਰੋਡ ਸ਼ੋਅ ਵਿੱਚ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ, ਡਾਕਟਰ ਕੁਲਦੀਪ ਨੰਦਾ, ਜ਼ਿਲ੍ਹਾ ਪ੍ਰਧਾਨ ਰਜਿੰਦਰ ਕੁਮਾਰ, ਡਾਕਟਰ ਜਤਿੰਦਰ ਕੁਮਾਰ, ਇੰਚਾਰਜ ਹਲਕਾ ਚੱਬੇਵਾਲ ਵਿਪਨ ਠਕੁਰਾਏ, ਮੈਡਮ ਸੋਨੀਆ, ਹਰਪ੍ਰੀਤ ਸਿੰਬਲੀ, ਸੁਖਵਿੰਦਰ ਸੋਢੀ ਆਦਿ ਹਾਜ਼ਰ ਸਨ। ਲਗਾਉਣਾ ਹੋਵੇਗਾ। ਇਹ ਸਾਰਾ ਇਕੱਠ ਡੀਸੀ ਢਾਬੇ ਚੱਬੇਵਾਲ ਵਿੱਚ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਆਸ-ਪਾਸ ਦੇ ਵਰਕਰਾਂ ਨੇ ਹਿੱਸਾ ਲਿਆ। ਇਸ ਰੋਡ ਸ਼ੋਅ ਦੇ ਮੌਕੇ ਵੱਡੀ ਗਿਣਤੀ ਵਿੱਚ ਕਾਰ, ਟਰੈਕਟਰਾਂ ਦਾ ਕਾਫਲਾ ਖਿੱਚ ਦਾ ਕੇਂਦਰ ਬਣਿਆ ਰਿਹਾ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ, ਜ਼ਿਲ੍ਹਾ ਪ੍ਰਧਾਨ ਡਾਕਟਰ ਕੁਲਦੀਪ ਨੰਦਾ, ਡਾਕਟਰ ਸ਼ਿਵ ਪੰਕਜ ਤੇ ਹੋਰ ਕਾਂਗਰਸੀ ਆਗੂ ਇਸ ਰੋਡ ਸ਼ੋਅ ਦੇ ਕਾਫਲੇ ਦੌਰਾਨ ਹਾਜ਼ਰ ਸਨ। ਇਹ ਰੋਡ ਸ਼ੋਅ ਰੋਸ਼ਨ ਗਰਾਊਂਡ ਸਮਾਪਤ ਹੋਇਆ, ਜਿੱਥੇ ਡਾਕਟਰ ਰਾਜ ਕੁਮਾਰ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਾਂਗਰਸ ਸਰਕਾਰ ਦੇ ਗੁਣਗਾਨ ਕੀਤੇ ਤੇ ਕਰੋੜਾਂ ਲੋਕਾਂ ਨੂੰ 72,000 ਰੁਪਏ ਹਰ ਸਾਲ ਉਹਨਾਂ ਦੇ ਅਕਾਊਂਟ ਵਿੱਚ ਆਉਣ ਦਾ ਲੋਲੀਪੌਪ ਦਿੱਤਾ ਤੇ ਨਰਿੰਦਰ ਮੋਦੀ ਨੂੰ ਗੱਪੀ ਪ੍ਰਧਾਨ ਮੰਤਰੀ ਦੱਸਿਆ। ਇਸ ਰੋਡ ਸ਼ੋਅ ਵਿੱਚ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ, ਡਾਕਟਰ ਕੁਲਦੀਪ ਨੰਦਾ, ਜ਼ਿਲ੍ਹਾ ਪ੍ਰਧਾਨ ਰਜਿੰਦਰ ਕੁਮਾਰ, ਡਾਕਟਰ ਜਤਿੰਦਰ ਕੁਮਾਰ, ਇੰਚਾਰਜ ਹਲਕਾ ਚੱਬੇਵਾਲ ਵਿਪਨ ਠਕੁਰਾਏ, ਮੈਡਮ ਸੋਨੀਆ, ਹਰਪ੍ਰੀਤ ਸਿੰਬਲੀ, ਸੁਖਵਿੰਦਰ ਸੋਢੀ ਆਦਿ ਹਾਜ਼ਰ ਸਨ।
ਕਾਂਗਰਸੀ ਆਗੂ ਇਸ ਰੋਡ ਸ਼ੋਅ ਦੇ ਕਾਫਲੇ ਦੌਰਾਨ ਹਾਜ਼ਰ ਸਨ। ਇਹ ਰੋਡ ਸ਼ੋਅ ਰੋਸ਼ਨ ਗਰਾਊਂਡ ਸਮਾਪਤ ਹੋਇਆ, ਜਿੱਥੇ ਡਾਕਟਰ ਰਾਜ ਕੁਮਾਰ ਨੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਾਂਗਰਸ ਸਰਕਾਰ ਦੇ ਗੁਣਗਾਨ ਕੀਤੇ ਤੇ ਕਰੋੜਾਂ ਲੋਕਾਂ ਨੂੰ 72,000 ਰੁਪਏ।
ਅੱਜ ਸਾਡੇ ਵਰਕਰ ਸਾਥੀਆਂ ਵੱਲੋਂ, ਅੱਜ ਸਾਡੇ ਹੁਸ਼ਿਆਰਪੁਰ ਦੀ ਜਨਤਾ ਵੱਲੋਂ, ਸਾਡੇ ਲੋਕਾਂ ਵੱਲੋਂ, ਜਨਤਾ ਜਨਾਰਦਨ ਵੱਲੋਂ ਇਹ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ, ਜੋ ਕਿ ਦੋ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਔਰ ਇਹ ਜੋ ਵਿਸ਼ਾਲ ਰੋਡ ਸ਼ੋਅ ਹੈ, ਮੈਨੂੰ ਇਹ ਲੱਗਦਾ ਕਿ ਰੋਡ ਸ਼ੋਅ ਇੰਨਾ ਵਿਸ਼ਾਲ ਹੈ ਕਿ ਕਾਂਗਰਸ ਦੀ ਜਿੱਤ ਤੇ ਇਹ ਆਪਣੇ ਆਪ ਦੇ ਵਿੱਚ ਇਹ ਮੋਹਰ ਲਾ ਰਿਹਾ। ਔਰ ਮੈਂ ਆਪਣੇ ਵਰਕਰ ਸਾਥੀਆਂ ਦਾ, ਮੈਂ ਆਪਣੇ ਸਾਰੇ ਲੀਡਰ ਸਾਹਿਬਾਨਾਂ ਦਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀ ਏਕਤਾ ਦੇ ਨਾਲ, ਉਹਨਾਂ ਦੀ ਇਕਜੁੱਟਤਾ ਦੇ ਨਾਲ ਇਹ ਜੋ ਰੋਡ ਸ਼ੋਅ ਹੈ, ਬਹੁਤ ਅੱਛੇ ਤਰੀਕੇ ਦੇ ਨਾਲ ਅਸੀਂ ਚਲਾ ਰਹੇ ਹਾਂ ਕਿ ਤਾਂ ਕਿ ਸਾਡੇ ਲੋਕਾਂ ਨੂੰ ਵੀ ਘੱਟ ਤੋਂ ਘੱਟ ਪ੍ਰੋਬਲਮ ਹੋਵੇ। ਔਰ ਮੈਂ ਕਾਂਗਰਸ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਦਾਸ ਨੂੰ ਜੋ ਸਨਮਾਨ ਦਿੱਤਾ, ਮੈਨੂੰ ਟਿਕਟ ਦੇ ਕੇ ਜੋ ਬਖਸ਼ਿਸ਼ ਕੀਤੀ ਹੈ। ਮੈਂ ਇਹ ਜਿਹੜੀ ਸੀਟ ਹੈ, ਅਸੀਂ ਸਾਰੇ ਜਿੱਤ ਕੇ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਔਰ ਬਹੁਤ ਬਹੁਤ ਅੱਜ ਦੇ ਦਿਨ ਉੱਤੇ ਮੈਂ ਅੱਜ ਆਪਣੇ ਵਰਕਰ ਸਾਥੀਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌਗਾਤ ਲੈ ਕੇ ਆਏ ਹੈ ਕਿ ਕਿਸਾਨ ਵੀਰਾਂ ਦੇ ਲਈ ਇੱਕ ਬਜਟ ਅੱਜ ਤੱਕ ਮੇਰਾ ਖਿਆਲ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਕਿਸਾਨ ਵੀਰਾਂ ਲਈ ਅਲੱਗ ਬਜਟ ਜਿਹੜਾ ਉਹ ਰਾਹੁਲ ਗਾਂਧੀ ਜੀ ਲੈ ਕੇ ਆਣਗੇ, ਤਾਂ ਕਿ ਸਾਡੇ ਕਿਸਾਨ ਵੀਰਾਂ ਨੂੰ ਕੋਈ ਮੁਸ਼ਕਲ ਨਾ ਆ ਸਕੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਪ੍ਰਧਾਨ ਮੰਤਰੀ, ਇਤਿਹਾਸ ਦੇ ਵਿੱਚ ਇੰਨਾ ਝੂਠਾ ਪ੍ਰਧਾਨ ਮੰਤਰੀ ਕੋਈ ਦੇਖਿਆ ਨਹੀਂ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੇਰਾ ਖਿਆਲ ਕਿ ਅੱਜ ਜਿਹੜੀ ਇਹ ਬੁਰਾਈ ਹੈ, ਇਹ ਅੱਜ ਇਸ ਬੁਰਾਈ ਨੂੰ ਹਰਾਉਣ ਦੀ ਲੋੜ ਹੈ, ਕਿਉਂਕਿ ਇਹ ਬੁਰਾਈ ਜਿਹੜੀ ਮੋਦੀ ਰੂਪੀ ਬੁਰਾਈ ਹੈ, ਜਿਹੜਾ ਮੋਦੀ ਰੂਪੀ ਝੂਠ ਹੈ, ਇਹ ਦੇਸ਼ ਨੂੰ ਬਰਬਾਦ ਕਰ ਦੇਗਾ। ਅੱਜ ਆਓ ਸਾਰੇ ਇਕੱਠੇ ਹੋ ਕੇ ਇਹ ਜਿਹੜਾ ਝੂਠ ਹੈ, ਜਿਹੜੇ ਕੰਮ ਨਹੀਂ, ਸਿਰਫ ਕੰਮ ਨਹੀਂ ਕਰਨਾ, ਸਿਰਫ ਗੱਪਾਂ ਮਾਰਨੀਆਂ, ਸਿਰਫ ਜੁਮਲੇਬਾਜ਼ੀ ਕਰਨਾ ਇਸ ਸਰਕਾਰ ਦਾ ਟੀਚਾ ਹੈ। ਸੋ ਆਓ ਸਾਰੇ ਇਕੱਠੇ ਹੋ ਕੇ 19 ਤਰੀਕ ਨੂੰ, 19 ਮਈ ਨੂੰ ਮੋਦੀ ਸਰਕਾਰ ਨੂੰ ਜਿਹੜਾ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਲਾਸਟ ਫੇਜ਼, 13 ਦੀਆਂ 13 ਸੀਟਾਂ ਹਰਾ ਕੇ ਮੋਦੀ ਸਰਕਾਰ ਨੂੰ, 13 ਦੀਆਂ 13 ਸੀਟਾਂ ਹਰਾ ਕੇ ਕਾਂਗਰਸ ਪਾਰਟੀ ਦਾ ਮਿਸ਼ਨ 13 ਜਿਹੜਾ, ਆਓ ਉਹਨੂੰ ਜਿਹੜਾ ਨੇਪਰੇ ਚਾੜੀਏ ਔਰ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਇਹ ਵੱਡੀ ਜਿੱਤ ਜਿਹੜੀ ਹੈ, ਇਹ ਵੱਡੀ ਜਿੱਤ ਜਿਹੜੀ ਪਾਈਏ, ਤਾਂ ਕਿ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣ ਸਕਣ। ਜੈ ਹਿੰਦ।
ਮੇਰਾ ਨਾਮ ਕੁਲਵੰਤ ਸਿੰਘ ਸੈਣੀ, ਮੇਰਾ ਪਿੰਡ ਜਿੱਲੋਵਾਲ, ਹਲਕਾ ਚੱਬੇਵਾਲ ਦੇ ਜੋ ਇਹਨਾਂ ਦਾ ਹਲਕਾ, ਉਹਦੇ ਵਿੱਚ ਮੈਂ ਇਹਨਾਂ ਦਾ ਵੋਟਰ ਹਾਂ। ਆਲ ਓਵਰ ਜਿਹੜੇ ਹੁਣ ਚ ਕੱਢੇਗਾ ਸਵੇਰ ਦਾ ਮੈਂ ਦੇਖਿਆ ਵੀ ਅਸੀਂ 2-3 ਦਿਨ ਪਹਿਲਾਂ ਹੀ ਲੋਕਾਂ ਦੇ ਪਿੰਡਾਂ ਜਾ ਕੇ ਰੈਲੀਆਂ ਕੀਤੀਆਂ ਸੀ, ਪਰ ਉਹ ਰੈਲੀਆਂ ਵਿੱਚ ਅਸੀਂ ਕਿਹਾ ਵੀ ਨਹੀਂ ਸੀ ਕਿਸੇ ਨੂੰ ਕਿ ਅਸੀਂ ਆਹ ਦੋ ਦਿਨਾਂ ਬਾਅਦ ਰੋਡ ਸ਼ੋਅ ਕਰ ਰਹੇ ਹਾਂ। ਲੇਕਿਨ ਰੋਡ ਸ਼ੋਅ ਜਿਹੜਾ ਹੋਇਆ, ਹੁਣ ਜਿਹੜੇ ਲੋਕਾਂ ਨੇ ਆਪਣੇ ਹੀ ਐਡਾ ਵੱਡਾ ਹੁੰਗਾਰਾ ਦਿੱਤਾ ਬਈ ਸੜਕਾਂ, ਟਰਾਲੀਆਂ, ਜੋ ਕਿਸੇ ਕੋਲ ਕਾਰ, ਜੋ ਕਿਸੇ ਕੋਲ ਗੱਡੀ, ਆਪਣੇ ਗੱਡੀਆਂ ਕਾਰਾਂ ਲੈ ਕੇ ਬਹੁਤ ਹੁੰਮ ਹੁਮਾ ਕੇ ਪਹੁੰਚੇ ਆ। ਇਸ ਤਰ੍ਹਾਂ ਜੋ ਇਹ ਰੋਡ ਸ਼ੋਅ ਕੱਢਿਆ, ਮੈਨੂੰ ਲੱਗਦਾ ਵੀ ਇਹ ਆਪਣੀ ਜਿਹੜੀ ਬਾਜੀ ਸੀਟ ਜਿਹੜੀ ਪੂਰੀ ਕੱਢ।
ਇਹ ਜਿਹੜਾ ਅੱਜ ਦਾ ਰੋਡ ਸ਼ੋਅ ਹੈ, ਨਰੋਲ ਚੱਬੇਵਾਲ ਹਲਕੇ ਦਾ ਜਾਂ ਬਾਹਰਲੀ ਕੌਂਸਟੀਚੁਐਂਸੀ ਵਿੱਚੋਂ ਵੀ ਆਏ ਆ?
ਬਾਹਰੋਂ ਤਾਂ ਕੋਈ ਪਤਾ ਨਹੀਂ, ਕੋਈ ਇੱਕ ਅੱਧੀ ਗੱਡੀ ਆਈ ਹੋਵੇ, ਲੇਕਿਨ ਸਾਡਾ ਨਰੋਲ ਚੱਬੇਵਾਲ ਦਾ ਸੀ।